ਪਿਛਲੇ 2 ਦਿਨਾਂ ਦੇ ਵਿੱਚ ਨਵਜੋਤ ਕੌਰ ਸਿੱਧੂ ਸੁਰਖੀਆਂ ਦਾ ਵਿਸ਼ਾ ਬਣੇ ਹੋਏ ਨੇ। ਹਾਲਾਂਕਿ ਨਵਜੋਤ ਸਿੰਘ ਸਿੱਧੂ ਸਿਆਸਤ ਤੋਂ ਕਿਨਾਰਾ ਕਰ ਚੁੱਕੇ ਨੇ ਔਰ ਦੂਜੇ ਬੰਨੇ ਪੰਜਾਬ ਦੀ ਸਿਆਸਤ ਇਸ ਵੇਲੇ ਗਰਮਾਈ ਹੋਈ ਹੈ ਨਵਜੋਤ ਕੌਰ ਸਿੱਧੂ ਦੇ ਉਹਨਾਂ ਬਿਆਨਾਂ ਦੇ ਨਾਲ, ਜਿਸ ਨੂੰ ਲੈ ਕੇ ਕਾਂਗਰਸ ਦੇ ਕਈ ਲੀਡਰਾਂ ਤੇ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ। ਪੰਕਜ, ਕਿਵੇਂ ਦੇਖਿਆ ਜਾਵੇ ਪਿਛਲੇ 2 ਦਿਨਾਂ ਨੂੰ? ਨਵਜੋਤ ਕੌਰ ਸਿੱਧੂ ਬੇਬਾਕੀ ਦੇ ਨਾਲ ਖੁੱਲ੍ਹ ਕੇ ਬੋਲ ਰਹੇ ਨੇ। ਆਖਿਰਕਾਰ ਪੰਜਾਬ ਕਾਂਗਰਸ ਦੇ ਵਿੱਚ ਇਸ ਵੇਲੇ ਚੱਲ ਕੀ ਰਿਹਾ, ਮੌਜੂਦਾ ਸਥਿਤੀ ਕੀ ਹੈ?
ਦੇਖੋ, ਪੰਜਾਬ 'ਚ ਤਾਂ ਸਿੱਧੂ ਸਿੱਧੂ ਹੋਈ ਪਈ ਹੈ।
ਹੂੰ
ਚਾਹੇ ਕਾਂਗਰਸ ਦੇ ਵਿੱਚ ਸਿੱਧੂ ਹੋਵੇ, ਚਾਹੇ ਆਮ ਆਦਮੀ ਪਾਰਟੀ 'ਚ ਸਿੱਧੂ ਹੋਵੇ, ਚਾਹੇ ਅਕਾਲੀ ਦਲ 'ਚ ਸਿੱਧੂ ਹੋਵੇ, ਚਾਹੇ ਬੀਜੇਪੀ 'ਚ ਸਿੱਧੂ ਹੋਵੇ।
ਹੂੰ
ਮੈਂ ਕਹਿੰਦਾ ਪੰਜਾਬ ਹੀ ਕਿਉਂ, ਦਿੱਲੀ ਦੇ ਵਿੱਚ ਵੀ ਸਿੱਧੂ ਸਿੱਧੂ ਹੋਈ ਪਈ ਹੈ।
ਹੂੰ
ਕਾਂਗਰਸ ਦੇ ਲਈ ਇਸ ਵੇਲੇ ਨਵਜੋਤ ਕੌਰ ਸਿੱਧੂ ਦੇ ਬਿਆਨ ਕਈ ਮੁਸ਼ਕਲਾਂ ਖੜੀਆਂ ਕਰ ਰਹੇ ਨੇ ਔਰ ਕਾਂਗਰਸ ਨੇ 2022 'ਚ ਦੇਖਿਆ ਕਿ ਕਾਂਗਰਸ ਵਰਸਸ ਜਦੋਂ ਕਾਂਗਰਸ ਹੋਈ ਤਾਂ 22 ਸੀਟਾਂ ਤੇ ਸਿਮਟ ਕੇ ਰਹਿ ਗਈ।
ਹੂੰ ਹੂੰ
ਇਸੇ ਵਜ੍ਹਾ ਕਰਕੇ ਸਿੱਧੇ ਤੌਰ ਤੇ ਇੱਕ ਵੱਡਾ ਐਕਸ਼ਨ ਜਿਹੜਾ ਅਜੇ ਤੱਕ ਕਦੀ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ ਤੇ ਕਾਂਗਰਸ ਨੇ ਲਿਆ ਨਹੀਂ, ਤੁਰੰਤ ਰਾਜਾ ਵੜਿੰਗ ਨੇ ਸਸਪੈਂਡ ਕਰ ਦਿੱਤਾ।
ਹੂੰ ਹੂੰ
ਉਸ ਤੋਂ ਬਾਅਦ ਅਗਲਾ ਵੱਡਾ ਐਕਸ਼ਨ ਸੁਖਜਿੰਦਰ ਰੰਧਾਵਾ ਨੇ ਤੁਰੰਤ ਜਿਹੜਾ ਉਹ ਲੀਗਲ ਨੋਟਿਸ ਭੇਜ ਦਿੱਤਾ।
ਹੂੰ
ਉਹਨਾਂ ਨੇ ਕਿਹਾ ਕਿ 7 ਦਿਨਾਂ 'ਚ ਮਾਫੀ ਮੰਗੋ ਜਾਂ ਫਿਰ ਮੈਂ ਕਾਰਵਾਈ ਕਰਾਂਗਾ।
ਹੂੰ ਹੂੰ
ਉਸ ਤੋਂ ਬਾਅਦ ਹੁਣ ਪਤਾ ਲੱਗਾ ਹੈ ਕਿ ਜਿਹੜੇ ਤਰਨਤਾਰਨ ਦੀ ਜਿਮਨੀ ਚੋਣ ਲੜੀ ਹੈ ਕਰਨਵੀਰ ਹੋਰਾਂ ਨੇ, ਉਹਨਾਂ ਨੇ ਵੀ ਲੀਗਲ ਨੋਟਿਸ ਜਿਹੜਾ ਉਹ ਭੇਜ ਦਿੱਤਾ।
ਹੂੰ ਹੂੰ
ਹੁਣ ਦੋ ਬੜੀਆਂ ਅਹਿਮ ਚੀਜ਼ਾਂ ਨੇ ਦਰਸ਼ਕਾਂ ਨੂੰ ਦੱਸ ਦਈਏ। ਉਹ ਦੱਸਣ ਤੋਂ ਪਹਿਲਾਂ ਇਹ ਜ਼ਰੂਰ ਦੱਸ ਦਈਏ ਕਿ ਸਾਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਾਡਾ ਹੌਸਲਾ ਜ਼ਰੂਰ ਵਧਾਓ, ਕਿਉਂਕਿ ਅਸੀਂ ਅੰਦਰਲੀ ਖਬਰ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਪੰਜਾਬ ਦੀ ਰਾਜਨੀਤੀ 'ਚ ਕੀ ਹੋ ਰਿਹਾ, ਕਾਂਗਰਸ 'ਚ ਕੀ ਹੋ ਰਿਹਾ, ਅਕਾਲੀ ਦਲ 'ਚ ਕੀ ਹੋ ਰਿਹਾ ਔਰ ਬੀਜੇਪੀ 'ਚ ਕੀ ਹੋ ਰਿਹਾ। ਹੌਸਲਾ ਵਧਾਉਣ ਲਈ ਸਬਸਕ੍ਰਾਈਬ ਜ਼ਰੂਰ ਕਰੋ ਸਾਡੇ ਚੈਨਲ ਨੂੰ। ਨਰਿੰਦਰ, ਵਾਪਸ ਉਸੇ ਗੱਲ ਤੇ ਆਉਂਦੇ ਹਾਂ।
ਹੂੰ
ਮੁੰਬਈ ਸੀਗੇ ਨਵਜੋਤ ਸਿੰਘ ਸਿੱਧੂ, ਪਤਾ ਲੱਗਾ ਕਿ ਉਹ ਸਿੱਧੀ ਫਲਾਈਟ ਲੈ ਕੇ ਅੰਮ੍ਰਿਤਸਰ ਪਹੁੰਚ ਗਏ।
ਹੂੰ ਹੂੰ
ਪਟਿਆਲਾ ਡਾਕਟਰ ਨਵਜੋਤ ਕੌਰ ਸਿੱਧੂ ਸੀ, ਉਹਨਾਂ ਨੂੰ ਬੁਲਾਇਆ ਗਿਆ ਕਿ ਜ਼ਿਆਦਾ ਇੰਟਰਵਿਊ ਹੁਣ ਨਹੀਂ ਦੇਣੇ, ਸਿੱਧਾ ਪਹੁੰਚੋ ਅੰਮ੍ਰਿਤਸਰ, ਬੈਠ ਕੇ ਤੈਅ ਕਰਨਾ ਹੈ ਕਿ ਹੁਣ ਅਸੀਂ ਅੱਗੇ ਕਰਨਾ ਕੀ ਹੈ, ਕਾਂਗਰਸ 'ਚ ਰਹਿਣਾ ਹੈ, ਕਾਂਗਰਸ 'ਚ ਨਹੀਂ ਰਹਿਣਾ, ਪ੍ਰਿਯੰਕਾ ਗਾਂਧੀ ਨਾਲ ਗੱਲ ਕਰਨੀ ਹੈ, ਨਹੀਂ ਕਰਨੀ ਹੈ, ਕੀ ਕਰਨਾ ਕੀ ਹੈ।
ਹੂੰ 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 ਕਿਉਂਕਿ ਉਹਨਾਂ ਨੇ ਬਿਆਨ ਦੇ ਦਿੱਤਾ ਕਿ ਸਾਡੀ ਉੱਪਰਲੇ ਲੈਵਲ ਤੇ ਗੱਲ ਹੋ ਰਹੀ ਹੈ, ਜਦ ਕਿ ਹਾਈ ਕਮਾਂਡ ਦੇ ਨਾਲ।
ਕਿਉਂਕਿ ਦੇਖੋ, ਉੱਪਰਲੇ ਲੈਵਲ ਦੀ ਗੱਲ ਨਹੀਂ ਇਸ ਵੇਲੇ।
ਹੂੰ
ਨਵਜੋਤ ਸਿੰਘ ਸਿੱਧੂ 'ਚ ਗੁੱਸਾ ਬਹੁਤ ਹੋਏਗਾ ਇਸ ਵੇਲੇ।
ਹੂੰ
ਨਵਜੋਤ ਸਿੰਘ ਸਿੱਧੂ ਦਾ ਗੁੱਸਾ ਮੈਂ ਸਮਝਦਾ, ਮੈਂ ਉਹਨਾਂ ਨੂੰ ਜਾਣਦਾ, ਕਿਉਂਕਿ ਉਹਨਾਂ ਦੀ ਪਤਨੀ ਨੂੰ ਸਿੱਧਾ ਸਸਪੈਂਡ ਕਰ ਦੇਣਾ।
ਹੂੰ ਹੂੰ
ਨਵਜੋਤ ਸਿੰਘ ਸਿੱਧੂ ਦਾ ਜਿਹੜਾ ਪਹਿਲਾ ਬਿਆਨ ਆਣਾ ਨਾ, ਉਹ ਅਸੀਂ ਸਭ ਤੋਂ ਪਹਿਲਾਂ ਦੱਸਾਂਗੇ। ਅਸੀਂ ਨਵਜੋਤ ਸਿੰਘ ਸਿੱਧੂ ਹੋਰਾਂ ਨਾਲ ਸੰਪਰਕ ਸਾਧ ਰਹੇ ਹਾਂ।
ਹੂੰ
ਨਵਜੋਤ ਕੌਰ ਸਿੱਧੂ ਜਦੋਂ ਪਟਿਆਲਾ ਤੋਂ ਨਿਕਲੇ ਤਾਂ ਉਹਨਾਂ ਨੇ ਫਿਰ ਕਹਿ ਦਿੱਤਾ, ਕੀ ਕਿਹਾ ਦੱਸੋ, ਕੀ ਕਿਹਾ ਉਹਨਾਂ ਨੇ?
ਹੂੰ ਹੂੰ ਉਹ ਕਹਿੰਦੇ ਕਿ 70% ਜਿਹੜੀ ਕਾਂਗਰਸ ਦਾ ਉਹ ਸਾਡੇ ਨਾਲ ਆ।
ਕਹਿੰਦੇ 70% ਕਾਂਗਰਸ ਨਾਲ ਹੈ, ਲੇਕਿਨ ਜਿਹੜੀ ਕਾਂਗਰਸ ਨੂੰ ਵੇਚ ਰਹੇ ਨੇ 5-7 ਲੀਡਰਾਂ ਦਾ ਉਹਨਾਂ ਨੇ ਫਿਰ ਜ਼ਿਕਰ ਕਰ ਦਿੱਤਾ।
ਹੂੰ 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 ਵੀ ਉਹਨਾਂ ਦਾ ਸਾਥ ਅਸੀਂ ਨਹੀਂ ਦੇਵਾਂਗੇ।
ਕਹਿੰਦੇ ਸਾਥ ਨਹੀਂ, ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਮੈਂ ਹਾਈ ਕਮਾਨ ਨੂੰ ਕਹਿਣਾ ਹੈ ਕਿ ਕਾਂਗਰਸ ਇਹ ਵੇਚ ਰਹੇ ਨੇ।
ਹੂੰ
ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਕਿ ਇਹ ਲੀਡਰ ਕਾਂਗਰਸ ਵੇਚ ਰਹੇ ਨੇ। ਇੱਕ ਬੜੀ ਹੋਰ ਇੰਟਰਸਟਿੰਗ, ਤੁਸੀਂ ਸ਼ਾਇਦ ਭੁੱਲ ਗਏ, ਜਿਹੜੇ ਸਿੱਧੂ ਦੇ ਅੰਮ੍ਰਿਤਸਰ 'ਚ ਸਭ ਤੋਂ ਕਰੀਬੀ ਕਿਹੜੇ ਨੇ?
ਮਿੱਠੂ ਮਦਾਨ। ਬਿਲਕੁਲ।
ਮਿੱਠੂ ਨੇ ਅੱਜ ਕੀ ਕੀਤਾ?
ਬਿਲਕੁਲ।
ਮਿੱਠੂ ਨੇ ਨਵਜੋਤ ਸਿੰਘ ਸਿੱਧੂ, ਸਿੱਧੂ ਪਰਿਵਾਰ ਤੇ ਹਮਲਾ ਬੋਲਿਆ।
ਉਹ ਕਹਿੰਦਾ ਮੈਨੂੰ ਅਜਿਹੇ ਭੇਤ ਪਤਾ ਨੇ, ਜੇ ਮੈਂ ਦੱਸ ਦਿੱਤੇ ਤਾਂ ਇਹਨਾਂ ਨੂੰ ਔਖਾ ਹੋ ਜਾਣਾ।
ਯਾਨੀ ਕਿ ਉਹ ਰਾਜਾ ਵੜਿੰਗ ਦੇ ਨਾਲ ਹੋ ਗਏ ਨੇ। ਹੁਣ ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਜਾਂ ਸਿੱਧੂ ਦੇ ਨਾਲ ਪੰਜਾਬ 'ਚ ਕਾਂਗਰਸ 'ਚ ਕੌਣ-ਕੌਣ ਹੈ?
ਜਿਨ੍ਹਾਂ ਦਾ ਉਹ ਜ਼ਿਕਰ ਕਰਦੇ ਨੇ।
ਜ਼ਿਆਦਾ ਨਜ਼ਰ ਨਹੀਂ ਆਉਂਦੇ। ਪ੍ਰਗਟ ਸਿੰਘ ਉਹਨਾਂ ਦੇ ਬੇਹੱਦ ਕਰੀਬੀ ਦੋਸਤ ਰਹੇ ਨੇ, ਉਹ ਵੀ ਮੈਨੂੰ ਨਹੀਂ ਲੱਗਦਾ ਕਿ ਉਹ ਨਵਜੋਤ ਸਿੰਘ ਸਿੱਧੂ ਦੇ ਨਾਲ ਖੜੇ ਹੋਣਗੇ।
ਉਹ ਵੀ ਕਾਂਗਰਸ ਨਾਲ ਨੇ।
ਨਾਲ ਕੌਣ ਖੜੇਗਾ, ਤੁਸੀਂ ਇਹ ਦੱਸੋ, ਨਾਲ ਕੌਣ ਖੜਾ ਹੋਏਗਾ?
ਹਾਲ ਹੀ ਪਿਛਲੇ ਸਮੇਂ ਦੇ ਵਿੱਚ ਸੁਰਜੀਤ ਧੀਮਾਨ ਹੋ ਗਏ ਜਾਂ ਲਾਲ ਸਿੰਘ ਹੋ ਗਏ, ਅਜਿਹੇ ਬਹੁਤ ਸਾਰੇ ਲੀਡਰ ਨੇ।
ਦੇਖੋ, ਉਹ ਵੀ ਚੁੱਪ ਬੈਠੇ।
ਸ਼ਮਸ਼ੇਰ ਸਿੰਘ ਦੁੱਲੋ ਹੋ ਗਏ, ਉਹ ਵੀ ਨਾਲ ਸੀ।
ਸ਼ਮਸ਼ੇਰ ਸਿੰਘ ਦੁੱਲੋ ਪਹਿਲੇ ਅਜਿਹੇ ਲੀਡਰ ਨੇ ਜਿਹੜੇ ਸਿੱਧੂ ਵਾਲੇ ਪਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਇਸ ਵੇਲੇ ਕਲਚਰ ਤਾਂ ਪੈਸਿਆਂ ਵਾਲਾ ਕਾਂਗਰਸ ਦੇ ਵਿੱਚ ਹੈ, ਲੇਕਿਨ ਬਾਕੀ ਜਿਹੜੀ ਕਾਂਗਰਸ ਹੈ ਉਹ ਨਵਜੋਤ ਸਿੰਘ ਸਿੱਧੂ ਤੋਂ ਦੂਰੀ ਬਣਾ ਕੇ ਬੈਠੀ ਹੈ। ਦੇਖੋ, ਇੱਕ ਨੇ ਸੁਰਿੰਦਰ ਡੱਲਾ, ਜਿਹੜੇ ਉਹਨਾਂ ਦੇ ਸਲਾਹਕਾਰ ਰਹੇ ਨੇ, ਉਹ ਉਹਨਾਂ ਦੇ ਪੱਖ 'ਚ ਖੁੱਲ੍ਹ ਕੇ ਬੋਲ ਰਹੇ ਨੇ। ਇੱਕ ਪਟਿਆਲੇ ਤੋਂ ਨੇ ਮਨਸਿਮਰਤ ਹੋਰੀ, ਉਹ ਖੁੱਲ੍ਹ ਕੇ ਉਹਨਾਂ ਦੇ ਹੱਕ ਦੇ ਵਿੱਚ ਬੋਲ ਰਹੇ ਨੇ। ਹੋਰ ਕੋਈ ਲੀਡਰ ਖੁੱਲ੍ਹ ਕੇ ਨਹੀਂ ਬੋਲ ਰਿਹਾ। ਸੁਖਜਿੰਦਰ ਰੰਧਾਵਾ ਇੱਕਦਮ ਲੀਗਲ ਨੋਟਿਸ ਭੇਜ ਰਹੇ ਆ। ਇਸ ਦੇ ਮਾਇਨੇ ਸਮਝੋ ਤੁਸੀਂ ਕਿ ਹੁਣ ਸਿੱਧੂ ਲੱਗਦਾ ਨਹੀਂ ਹੈ ਕਿ ਪੰਜਾਬ ਕਾਂਗਰਸ 'ਚ ਫਿੱਟ ਹੋਣਗੇ, ਚਾਹੇ ਨਵਜੋਤ ਕੌਰ ਸਿੱਧੂ ਹੋਣ, ਨਵਜੋਤ ਸਿੰਘ ਸਿੱਧੂ ਹੋਣ। ਹੁਣ ਤੱਕ ਤਾਂ ਇਹ ਸੀਗਾ ਕਿ ਉਹਨੇ ਕੁਝ ਕਹਿਤਾ, ਉਹਨੇ ਕੁਝ ਕਹਿਤਾ, ਆਹਮੋ ਸਾਹਮਣੇ ਨਹੀਂ ਹੋ ਰਹੇ ਸੀ। ਆਹਮੋ ਸਾਹਮਣੇ ਕਿਸੇ ਫੰਕਸ਼ਨ ਤੇ ਹੁੰਦੇ ਸੀ, ਉੱਥੇ ਹਾਸੀਆਂ ਖੇਡੀਆਂ ਹੋ ਜਾਂਦੀਆਂ ਸੀ।
ਨਾਲੇ ਇੱਕ ਵਾਰ ਉਹਨਾਂ ਨੇ ਟੌਪ ਦੇ ਲੀਡਰਾਂ ਦੇ ਨਾਮ ਹੀ ਲੈਤੇ, ਸਿੱਧੇ ਇਲਜ਼ਾਮ ਲਗਾਤੇ।
ਉਹਨਾਂ ਨੇ ਦੇਖੋ ਛੱਡਿਆ ਹੀ ਕੋਈ ਨਹੀਂ।
ਹਾਂ,
ਰਾਜਾ ਵੜਿੰਗ ਦਾ ਜ਼ਿਕਰ ਕਰ ਦਿੱਤਾ ਕਿ ਉਹ ਤਾਂ ਸੀਐਮ ਨੂੰ ਮਿਲਦੇ ਨੇ, ਪ੍ਰਧਾਨ ਨੇ।
ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਉਹ।
ਉਹਨਾਂ ਨੇ ਸੁਖਜਿੰਦਰ ਰੰਧਾਵਾ ਦਾ ਨਾਮ ਲੈ ਦਿੱਤਾ, ਸੁਖਜਿੰਦਰ ਰੰਧਾਵਾ ਨੇ ਨੋਟਿਸ ਭੇਜਤਾ, ਪ੍ਰਤਾਪ ਬਾਜਵਾ ਦਾ ਨਾਮ ਲੈ ਲਿੱਤਾ। ਤੇ ਹੁਣ ਇਹ ਹੈ ਕਿ ਇੱਕ ਤਾਂ ਨਵਜੋਤ ਸਿੰਘ ਸਿੱਧੂ ਕੀ ਕਰਨਗੇ, ਕਿ ਉਹ ਕਾਂਗਰਸ 'ਚ ਰਹਿਣਗੇ, ਨਹੀਂ ਰਹਿਣਗੇ? ਜੇ ਨਹੀਂ ਰਹਿਣਗੇ ਤਾਂ ਫਿਰ ਕਾਂਗਰਸ ਦੇ ਖਿਲਾਫ ਜਿਹੜੇ ਬਿਆਨ ਆਣਗੇ, ਕਾਂਗਰਸ ਦੇ ਅੰਦਰਲੀਆਂ ਜਿਹੜੀਆਂ ਗੱਲਾਂ ਆਣਗੀਆਂ, ਉਹ ਤਾਂ ਅਗਲੇ 1-2 ਦਿਨਾਂ 'ਚ ਮੈਨੂੰ ਲੱਗਦਾ ਖਲੇਰਾ ਪੈਣਾ ਹੀ ਪੈਣਾ।
ਪਊਗਾ।
ਅਗਲੇ ਇੱਕ ਹਫਤਾ 15 ਦਿਨ ਸਿੱਧੂ ਸਿੱਧੂ ਪੰਜਾਬ 'ਚ ਹੋਣੀ ਹੈ।
ਇੱਕ ਚੀਜ਼ ਦਾ ਹੋਰ ਦਾ ਜ਼ਿਕਰ ਕਰਦੇ ਆ ਕਿ ਆਖਿਰਕਾਰ ਉਹ ਜਾਣਗੇ ਕਿੱਥੇ, ਹੋਰ ਕਿਹੜੀ ਪਾਰਟੀ ਜਾਣਗੇ? ਹਾਲਾਂਕਿ ਕੁਲਬੀਰ ਜ਼ੀਰਾ ਕਹਿ ਚੁੱਕੇ ਨੇ ਕਿ ਭਾਜਪਾ ਦੇ ਨਾਲ ਸੈਟਿੰਗਾਂ ਹੋ ਗਈਆਂ, ਉਧਰ ਜਾ ਸਕਦੇ ਨੇ। ਤੁਹਾਨੂੰ ਲੱਗ ਰਿਹਾ ਕਿ ਫਿਰ ਉਹਨਾਂ ਦੀ ਘਰ ਵਾਪਸੀ ਭਾਜਪਾ ਦੇ ਵਿੱਚ ਜਾ ਸਕਦੇ ਨੇ?
ਦੇਖੋ, ਪੰਜਾਬ 'ਚ ਪਾਰਟੀਆਂ ਕਿਹੜੀ ਕਿਹੜੀਆਂ, ਇਹ ਦੱਸੋ।
ਆਮ ਆਦਮੀ ਪਾਰਟੀ, ਬੀਜੇਪੀ,
ਨਹੀਂ ਲਏਗੀ। ਬੀਜੇਪੀ 'ਚ ਛੱਡ ਕੇ ਆ ਚੁੱਕੇ ਨੇ, ਮਤਲਬ ਹੀ ਨਹੀਂ ਪੈਦਾ ਹੁੰਦਾ।
ਅਕਾਲੀ ਦਲ, ਤੀਜੀ ਚੌਥੀ ਪਾਰਟੀ ਹੈ ਜਿੱਥੇ ਰਹਿ ਰਹੇ ਨੇ।
ਇੱਥੋਂ ਤਾਂ ਬਾਹਰ ਦਾ ਰਸਤਾ ਨਵਜੋਤ ਕੌਰ ਸਿੱਧੂ ਨੂੰ ਦਿਖਾਈ ਦਿੱਤਾ। ਹੁਣ
ਜਾਂ ਫਿਰ ਆਪਣਾ ਵੀ ਫਰੰਟ, ਜਿਵੇਂ ਇੱਕ ਵਾਰ ਉਹਨਾਂ ਨੇ ਸ਼ੁਰੂ ਕੀਤਾ ਸੀ।
ਇਹ ਸੁਣਨਾ ਚਾਹ ਰਿਹਾ ਸੀ, ਉਹਨਾਂ ਦੇ ਫਰੰਟ ਦਾ ਨਾਮ ਕੀ ਹੈ?
ਪਹਿਲਾਂ ਸੀ ਜਿੱਤੇਗਾ ਪੰਜਾਬ।
ਜਿੱਤੇਗਾ ਪੰਜਾਬ। ਉਹ ਪੰਜਾਬ ਜਿੱਤਣ ਦਾ ਜ਼ਿਕਰ ਕਰਦੇ ਆ। ਉਹ ਕਹਿੰਦੇ ਹੂੰ ਹੂੰ ਹੂੰ
ਉਦੋਂ ਜਿਹੜੇ ਉਸ ਵੇਲੇ ਨਾਲ ਸੀ, ਬੈਂਸ ਭਰਾ ਹੋ ਗਏ, ਪ੍ਰਗਟ ਸਿੰਘ ਹੋ ਗਏ, ਇਹ ਆਲਰੇਡੀ ਕਾਂਗਰਸ ਦੇ ਵਿੱਚ ਨੇ, ਇਹ ਇਸ ਵੇਲੇ ਕਿਉਂ ਛੱਡਣਗੇ ਕਾਂਗਰਸ?
ਨਹੀਂ, ਨਵੀਂ ਜੇ ਸਿੱਧੂ ਦਮ ਰੱਖਦੇ ਨੇ ਤਾਂ ਆਮ ਆਦਮੀ ਪਾਰਟੀ ਨੇ ਨਵੇਂ ਚਿਹਰੇ ਮੈਦਾਨ 'ਚ ਉਤਾਰੇ। ਹੁਣ ਜਿਹੜਾ ਤੁਸੀਂ ਗੱਲ ਕਹੀ ਨਾ, ਉਹ ਬੜੀ ਅਹਿਮ ਹੈ ਕਿ ਸਿੱਧੂ ਜਾਣਗੇ ਕਿੱਥੇ।
ਮੈਨੂੰ ਇਹ ਲੱਗਦਾ ਹੈ ਕਿ ਸਿੱਧੂ ਸਿੱਧੇ ਤੌਰ ਤੇ ਬੀਜੇਪੀ 'ਚ ਨਹੀਂ ਜਾਣਗੇ। ਮਤਲਬ ਹੀ ਨਹੀਂ ਪੈਦਾ ਹੁੰਦਾ ਕਿ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ ਸਿੱਧੇ ਬੀਜੇਪੀ 'ਚ ਚਲੇ ਜਾਣ। ਜੇ ਸਿੱਧੇ ਬੀਜੇਪੀ 'ਚ ਚਲੇ ਗਏ, ਜੇ ਮੈਂ ਤੁਹਾਡੀ ਮੰਨ ਵੀ ਲੈਣਾ ਜਾਂ ਕੁਲਬੀਰ ਜੀਰੇ ਹੋਰਾਂ ਦੀ ਮੰਨ ਵੀ ਲੈਣਾ, ਤਾਂ ਫਿਰ ਉਹ ਮਿੱਟੀ ਹੋ ਜਾਣਗੇ। ਫਿਰ ਉਹ ਜਿਹੜਾ ਉਹਨਾਂ ਦਾ ਮਤਲਬ ਦੇਖੋ, ਸਿੱਧੂ ਦੀ ਕ੍ਰੈਡੀਬਿਲਟੀ ਤਾਂ ਹੈ, ਸਿੱਧੂ ਨੂੰ ਇਮਾਨਦਾਰ ਤਾਂ ਕਿਹਾ ਜਾਂਦਾ ਹੈ, ਲੇਕਿਨ ਸਿੱਧੂ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਬੜਬੋਲੇ ਨੇ, ਜਿਹੜੀ ਪਾਰਟੀ 'ਚ ਜਾਂਦੇ ਨੇ ਉਹਨਾਂ ਖਿਲਾਫ ਹੀ ਬੋਲ ਜਾਂਦੇ ਨੇ।
ਕ੍ਰੈਡੀਬਿਲਟੀ।
ਸਿੱਧੂ ਦਾ ਇਹ ਕਹਿਣਾ ਕਿ ਮੈਂ ਤਾਂ ਬੋਲਦਾ ਕਿਉਂਕਿ ਉੱਥੇ ਇਮਾਨਦਾਰੀ ਨਹੀਂ ਮਿਲਦੀ, ਮੈਂ ਤਾਂ ਬੋਲਦਾ, ਮੈਂ ਪੰਜਾਬ ਲਈ ਬੋਲਣਾ ਚਾਹੁੰਦਾ। ਪੰਜਾਬ ਦਾ ਮਾਡਲ ਦਾ ਜ਼ਿਕਰ ਕਰਦੇ, ਰੇਤੇ ਦਾ, ਕਈਆਂ ਦਾ ਜ਼ਿਕਰ ਕਰ ਦਿੰਦੇ ਆ, ਉਹਨੂੰ ਲਾਗੂ ਕਰੋ। ਹੁਣ ਸਵਾਲ ਇਹ ਹੈ ਕਿ ਦੇਖੋ, ਜਦੋਂ Sidhu Congress ਚ ਆਏ, ਲੈ ਕੇ ਕੌਣ ਆਇਆ? ਪ੍ਰਸ਼ਾਂਤ ਕਿਸ਼ੋਰ ਲੈ ਕੇ ਆਏ। ਕੈਪਟਨ ਅਮਰਿੰਦਰ ਸਿੰਘ ਨੇ ਵੀ ਬਾਂਹ ਫੜੀ।
ਬਿਲਕੁਲ।
ਸਭ ਤੋਂ ਪਹਿਲਾਂ ਵਿਰੋਧ ਕਿਹਦਾ ਕੀਤਾ? ਕੈਪਟਨ ਅਮਰਿੰਦਰ ਸਿੰਘ ਦਾ। ਬੀਜੇਪੀ ਚ ਕੌਣ ਲੈ ਕੇ ਆਇਆ? ਬੀਜੇਪੀ ਚ ਗੁਰੂ ਮੰਨਦੇ ਸੀ ਅਰੁਣ ਜੇਟਲੀ ਨੂੰ। ਅਰੁਣ ਜੇਟਲੀ ਦਾ ਵਿਰੋਧ ਹੋ ਗਿਆ ਜਦੋਂ ਅੰਮ੍ਰਿਤਸਰ ਇਲੈਕਸ਼ਨ ਲੜਨੀ ਸੀਗੀ। ਅਕਾਲੀ ਦਲ ਨਾਲ ਸਾਂਝ ਸੀ, ਅਕਾਲੀ ਦਲ ਵਿਰੋਧ ਹੋ ਗਿਆ। ਆਮ ਆਦਮੀ ਪਾਰਟੀ ਲੈਣਾ ਚਾਹੁੰਦੀ ਸੀ। ਅੰਦਰਲੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਸੀਐਮ ਦੀ ਆਫਰ ਦੇ ਦਿੱਤੀ ਸੀ ਇਲੈਕਸ਼ਨ ਤੋਂ ਪਹਿਲਾਂ।
ਇਲੈਕਸ਼ਨ ਤੋਂ ਪਹਿਲਾਂ।
ਉਦੋਂ ਉਹਨਾਂ ਨੂੰ ਲੱਗਦਾ ਸੀ ਕਿ ਨਹੀਂ, ਕਾਂਗਰਸ ਸੀਟ ਹੈ, ਕਾਂਗਰਸ ਸ਼ਾਇਦ ਸੀਐਮ ਦਾ ਦਾਅ ਲੱਗ ਜੇ। ਨਹੀਂ ਲੱਗਾ, ਕੈਪਟਨ ਅਮਰਿੰਦਰ ਸਿੰਘ ਲਗਾ ਦਿੱਤੇ। ਦੂਜੀ ਵਾਰ ਜਦੋਂ ਕੈਪਟਨ ਨੂੰ ਲਾਇਆ ਤਾਂ ਸਿੱਧੂ ਦਾ ਬੜਾ ਵੱਡਾ ਰੋਲ ਸੀ। ਫਿਰ ਦਾਅ ਨਹੀਂ ਲੱਗਾ, ਚੰਨੀ ਦਾਅ ਲਾ ਗਏ। ਹੁਣ ਉਹਨਾਂ ਦੀ ਘਰਵਾਲੀ ਨੇ ਕਹਿ ਹੀ ਦਿੱਤਾ ਕਿ 500 550 ਕਰੋੜ ਰੁਪਇਆ ਹੁੰਦਾ ਤਾਂ ਅਸੀਂ ਸੀਐਮ ਬਣ ਜਾਂਦੇ, ਨਹੀਂ ਹੈਗਾ ਤਾਂ ਅਸੀਂ ਸਾਈਡ ਕਿਨਾਰੇ ਬੈਠੇ ਹਾਂ।
ਨਾਲੇ ਉਦਾਂ ਵੀ ਕਹਿ ਦਿੱਤਾ ਕਿ ਪੰਜ ਪੰਜ ਮੁੱਖ ਮੰਤਰੀ ਫਿਰਦੇ ਆ।
ਪੰਜ ਪੰਜ ਮੁੱਖ ਮੰਤਰੀ ਬੈਠਦੇ। ਹੁਣ ਗੱਲ ਇਹ ਹੈ ਕਿ ਬੀਜੇਪੀ 'ਚ ਤਾਂ ਨਹੀਂ ਜਾਂਦੇ, ਲੇਕਿਨ ਜਿਹੜੇ ਉਹਨਾਂ ਦੇ ਬਿਆਨ ਨੇ, ਜਿਹੜੇ ਉਹਨਾਂ ਨੇ ਮੋਰਚੇ ਖੋਲ੍ਹਣੇ ਨੇ, ਉਹ ਕਾਂਗਰਸ ਲਈ 2027 ਦੇ ਲਈ ਇੱਕ ਵੱਡਾ ਟੋਇਆ ਜ਼ਰੂਰ ਪੱਟ ਰਹੇ ਨੇ। ਜਿਹੜੀ ਕਾਂਗਰਸ ਉੱਠ ਰਹੀ ਸੀ, ਤੁਸੀਂ ਪੰਜਾਬ ਦੀ ਮੀਡੀਆ ਕਿਉਂ ਦੇਖ ਰਹੇ ਹੋ? ਨੈਸ਼ਨਲ ਮੀਡੀਆ ਤੇ ਜ਼ਿਕਰ ਕੀ ਹੋ ਰਿਹਾ ਹੈ? ਨੈਸ਼ਨਲ ਮੀਡੀਆ ਦੀਆਂ ਹੈਡਲਾਈਨ ਪੜ੍ਹੋ, ਅਖਬਾਰਾਂ ਦੀ, ਡਿਜੀਟਲ ਦੀ, ਟੀਵੀ ਦੀ। 500 550 ਕਰੋੜ ਦੀ ਕੁਰਸੀ ਸੀਐਮ ਦੀ ਕਾਂਗਰਸ ਦੇ ਵਿੱਚ ਵਿਕਦੀ ਹੈ, ਇਹ ਜ਼ਿਕਰ ਹੋ ਰਿਹਾ ਹੈ। ਜਿਹੜੀ ਇਹ ਹੈਡਲਾਈਨ ਬਣ ਰਹੀ ਹੈ, ਕਿਹਾ ਕਿਹਨੇ ਹੈ? ਨਵਜੋਤ ਕੌਰ ਸਿੱਧੂ ਹੋਰਾਂ ਨੇ। ਨੁਕਸਾਨ ਪੰਜਾਬ ਹੀ ਨਹੀਂ, ਕਿੱਥੇ ਕਿੱਥੇ ਕਾਂਗਰਸ ਦਾ ਹੋਇਆ ਔਰ ਇਸੇ ਵਜ੍ਹਾ ਕਰਕੇ ਤੁਰੰਤ ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਜਿਹੜਾ ਨੋਟਿਸ ਸੁਖਜਿੰਦਰ ਰੰਧਾਵਾ ਨੇ ਵੀ ਭੇਜਿਆ ਹੈ, ਉਹ ਹਾਈ ਕਮਾਨ ਤੋਂ ਪੁੱਛ ਕੇ ਭੇਜਿਆ ਹੈ।
ਕਿ ਇੱਕ ਮਾਹੌਲ ਤਾਂ ਬਣਾ ਦਿੱਤਾ।
ਪ੍ਰਿਯੰਕਾ ਗਾਂਧੀ ਮਿਲਣਗੇ, ਨਹੀਂ ਮਿਲਣਗੇ, ਇਹ ਸਵਾਲ ਹੈ। ਅੱਗੇ ਮੈਨੂੰ ਤਾਂ ਇਹ ਕਲੀਅਰ ਹੈ ਕਿ ਨਵਜੋਤ ਸਿੰਘ ਸਿੱਧੂ ਫਿਲਹਾਲ ਕਾਂਗਰਸ 'ਚ ਨਹੀਂ ਰਹਿੰਦੇ। ਦੂਜੀ ਗੱਲ ਤੁਸੀਂ ਯਾਦ ਹੀ ਨਹੀਂ ਕਰਾਇਆ, ਕਿਹੜੀ ਅੰਮ੍ਰਿਤਸਰ ਤੋਂ ਇਲੈਕਸ਼ਨ ਲੜਦੇ ਨੇ?
ਬਿਲਕੁਲ।
ਅੰਮ੍ਰਿਤਸਰ ਤੋਂ ਤੁਹਾਨੂੰ ਪਤਾ ਹੈ ਕਿ ਉੱਥੇ ਕਿਹਨੂੰ ਚੇਅਰਮੈਨ ਲਾ ਦਿੱਤਾ ਹੈ, ਜਿਹੜਾ ਹੁੰਦਾ ਹੈ ਕਿ ਹਲਕਾ ਇੰਚਾਰਜ, ਇਹ ਕਹਿ ਲਓ ਕਿ ਉਸ ਇਲਾਕੇ ਦਾ ਕਿ ਜਿੰਦੀ ਟਿਕਟ ਪੱਕੀ ਹੁੰਦੀ ਹੈ, ਕਿਹਨੂੰ ਲਾਇਆ?
ਹੂੰ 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 ਬਿਲਕੁਲ। ਉਹ ਪਿੱਛੇ ਖਬਰਾਂ ਆਈਆਂ ਸੀ ਡਿੰਪਾ, ਸਾਬਕਾ ਐਮਪੀ।
ਜਸਵੀਰ ਸਿੰਘ ਡਿੰਪਾ। ਉਹ ਤਿਆਰੀ ਕਰ ਰਹੇ ਨੇ।
ਹੂੰ ਹੂੰ
ਤਿਆਰੀ ਕਰਨ ਦਾ ਮਤਲਬ ਹੈ ਕਿ ਅੰਮ੍ਰਿਤਸਰੋਂ ਟਿਕਟ ਲਗਭਗ ਕੱਟੀ ਗਈ, ਤੇ ਫਿਰ ਜੇ ਟਿਕਟ ਕੱਟੀ ਜਾਏਗੀ ਤੇ ਕਾਂਗਰਸ ਤੋਂ।
ਕੱਟੀ ਗਈ। ਅੱਛਾ, ਪਟਿਆਲੇ ਵੀ ਰਹਿੰਦੇ ਆ ਉਹ, ਇੱਥੇ ਵੀ?
ਪਟਿਆਲੇ ਵੀ ਰਹਿੰਦੇ, ਜੱਦੀ ਘਰ ਪਟਿਆਲੇ।
ਹਾਂ, ਇੱਥੇ ਵੀ ਲੜ ਸਕਦਾ ਇਲੈਕਸ਼ਨ।
ਉਹ ਕਹਿੰਦੇ, ਸਿੱਧੂ ਕੀ ਕਹਿੰਦੇ, ਤੁਸੀਂ ਧਿਆਨ ਨਹੀਂ ਦਿੰਦੇ, ਸਿੱਧੂ ਕਹਿੰਦੇ ਕਿ ਮੈਂ ਅੰਮ੍ਰਿਤਸਰ ਛੱਡਣਾ ਹੀ ਨਹੀਂ ਹੈ।
ਹੂੰ
ਉਹ ਕਹਿੰਦੇ ਮੇਰੀ ਜੱਦੀ ਸੀਟ ਜਿਹੜੀ ਆ ਅੰਮ੍ਰਿਤਸਰ ਹੈ, ਮੈਂ ਗੁਰੂ ਘਰ ਆਇਆ, ਮੈਂ ਇੱਥੇ ਹੀ ਰਹਿਣਾ, ਮੈਂ ਹੋਰ ਕਿਤੇ ਇਲੈਕਸ਼ਨ ਨਹੀਂ ਲੜਨੀ।
ਹੂੰ ਹੂੰ ਹੂੰ
ਬੀਜੇਪੀ ਦਾ ਵੱਟ ਦਾ ਰੌਲਾ ਥੋੜੀ ਸੀ। ਕਹਿੰਦੇ ਬੀਜੇਪੀ ਨੇ ਕਹਿਤਾ ਕਿ ਕੁਰੂਕਸ਼ੇਤਰ ਤੋਂ ਇਲੈਕਸ਼ਨ ਲੜ ਲਾ, ਕਹਿੰਦਾ ਮੈਂ ਅੰਮ੍ਰਿਤਸਰ ਸੀਟ ਛੱਡਣੀ ਨਹੀਂ।
ਹੂੰ
ਬੀਜੇਪੀ ਛੱਡਤੀ, ਰਾਜ ਸਭਾ ਛੱਡਤੀ ਉਹਨਾਂ ਨੇ, ਤੇ ਫਿਰ ਕਿਵੇਂ ਪਟਿਆਲੇ ਆ ਜਾਣਗੇ?
ਹੂੰ ਹੂੰ
ਸਵਾਲ ਇਹ ਵੀ ਹੈ ਨਾ, ਸਵਾਲ ਸਭ ਤੋਂ ਵੱਡਾ ਇਹੀ ਹੈ ਕਿ ਕਾਂਗਰਸ 'ਚ ਰਹਿ ਨਹੀਂ ਪਾਣਗੇ, ਬੀਜੇਪੀ 'ਚ ਫਿੱਟ ਨਹੀਂ ਹੁੰਦੇ, ਆਮ ਆਦਮੀ ਪਾਰਟੀ ਦਾ ਕੁੜਤਾ ਆਇਆ ਨਹੀਂ, ਅਕਾਲੀ ਦਲ 'ਚ ਜਾ ਨਹੀਂ ਸਕਦੇ, ਤੇ ਜਿਹੜਾ ਜਿੱਤੇਗਾ ਪੰਜਾਬ ਹੈ ਨਾ, ਕੀ ਨਵਜੋਤ ਸਿੰਘ ਸਿੱਧੂ ਦੇ ਨਾਲ ਉਹ ਜਿੱਤੇਗਾ?
ਬਿਲਕੁਲ। ਹੂੰ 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 ਹੂੰ
ਪੰਜਾਬ ਫਰੰਟ ਦੁਬਾਰਾ ਸ਼ੁਰੂ ਹੋਏਗਾ?
ਕਿ ਉਸ ਨੂੰ ਮੁੜ ਕੇ ਸੁਰਜੀਤ ਕਰਨਗੇ ਉਹਨੂੰ?
ਕਰਨਗੇ,
ਦੇਖੋ, ਇਹ ਤਾਂ ਭਵਿੱਖ ਦੇ ਗਰਭ ਦੇ ਵਿੱਚ ਹੈ।
ਇਹ ਭਵਿੱਖ ਦੇ ਵਿੱਚ ਹੈ।
ਬਿਲਕੁਲ।
ਔਰ 117 ਸੀਟਾਂ ਤੇ ਕੀ ਜਿੱਤੇਗਾ ਪੰਜਾਬ, ਕੈਂਡੀਡੇਟ ਆਣਗੇ?
ਹੂੰ ਹੂੰ ਇਹ ਵੀ ਸਵਾਲ।
ਇਹ ਵੀ ਸਵਾਲ ਹੈ। ਸਵਾਲ ਇਹ ਵੀ ਹੈ ਕਿ ਸਿੱਧੂ ਦੀ ਘਰਵਾਲੀ ਬਾਹਰ ਕੱਢਤੀ, ਲੇਕਿਨ ਅਜੇ ਤੱਕ ਨਵਜੋਤ ਸਿੰਘ ਸਿੱਧੂ ਚੁੱਪ ਕਿਉਂ ਨੇ?
ਹੂੰ ਹੂੰ ਹਾਲੇ ਉਹ ਕਾਂਗਰਸ ਦੇ ਵਿੱਚ ਹੀ ਨੇ।
ਚੁੱਪ ਕਿਉਂ ਨੇ?
ਹੂੰ ਬਿਲਕੁਲ।
ਕਦੋਂ ਬੋਲਣਗੇ? ਔਰ ਅੱਜ ਚਰਚਾ ਇਸ ਵੇਲੇ ਘਰੇ ਬੈਠੇ ਇਹੀ ਹੋ ਰਹੀ ਹੈ ਕਿ ਕਿੱਥੇ, ਕਿਵੇਂ, ਕਿੱਦਾਂ, ਕੀ ਬੋਲਣਾ।
ਹੂੰ
ਕੋਸ਼ਿਸ਼ ਅਸੀਂ ਵੀ ਕਰ ਰਹੇ ਹਾਂ ਕਿ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ ਹੋਰਾਂ ਦਾ ਇੰਟਰਵਿਊ ਕਰੀਏ, ਅਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੀਏ, ਔਰ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਗੁੱਸਾ ਹੈ ਉਹ ਕਿਵੇਂ ਉਬਾਲੇ ਮਾਰ ਰਿਹਾ ਔਰ ਕਿਵੇਂ ਫਟੇਗਾ, ਉਹ ਦੇਖਣ ਵਾਲੀ ਗੱਲ ਹੈ।
ਹੂੰ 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 ਬਿਲਕੁਲ, ਚੁੱਪ ਕਰਕੇ ਤਾਂ ਉਹ ਬੈਠਣ ਨਹੀਂ ਲੱਗੇ।
ਚੁੱਪ ਨਹੀਂ ਪੈਂਦੇ।
ਜਦ ਅੰਮ੍ਰਿਤਸਰ ਪਹੁੰਚ ਗਏ ਤਾਂ ਹੋ ਸਕਦਾ ਪੇਸ਼ੀ ਕਰਨ।
ਦੇਖੋ, ਸਿੱਧੂ ਸਿੱਧੂ ਕੱਲੀ ਪੰਜਾਬ ਹੀ ਨਹੀਂ, ਦਿੱਲੀ 'ਚ ਵੀ ਹੋਈ ਪਈ ਹੈ।
ਬਿਲਕੁਲ। ਸੋ ਸਿੱਧੂ ਸਿੱਧੂ ਦਿੱਲੀ ਦੇ ਵਿੱਚ ਵੀ ਹੋਈ ਪਈ ਆ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਕੀ ਬਿਆਨ ਦਿੰਦੇ ਨੇ, ਕਿ ਕਾਂਗਰਸ ਦੇ ਵਿੱਚ ਹੀ ਸੈਟਿੰਗ ਹੋਵੇਗੀ ਜਾਂ ਹੁਣ ਬਾਗੀ ਹੋ ਕੇ ਆਪਣਾ ਕੋਈ ਫਰੰਟ ਬਣਾਉਣਗੇ ਜਾਂ ਫਿਰ ਕੋਈ ਹੋਰ ਪਾਰਟੀ ਦੇ ਵਿੱਚ ਚਲੇ ਜਾਣਗੇ।